ਗਾਣਿਆਂ ਦੇ ਵਿੱਚ ਜਦੋਂ ਤੁਸੀਂ ਆਏ ਨਾ, ਤਾਂ ਟੀਵੀ ਤੇ ਤੁਹਾਨੂੰ ਦੇਖ ਕੇ ਹਰ ਪਾਸੇ ਇਹ ਰੌਲਾ ਪੈ ਗਿਆ, ਯਾਰ ਜਾਂ ਤਾਂ ਇਹ ਬੰਦਾ Guggu Gill ਦਾ ਛੋਟਾ ਭਰਾ ਹੈ ਜਾਂ ਮੁੰਡਾ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਤੁਹਾਨੂੰ ਪਹਿਲੀ ਫਿਲਮ ਦੇ ਵਿੱਚ ਹੀ ਮੌਕਾ ਮਿਲਿਆ ਗਿੱਲ ਸਾਹਿਬ ਦੇ ਨਾਲ ਕੰਮ ਕਰਨ ਦਾ। ਉਦੋਂ ਫਿਰ ਗੱਲਬਾਤ ਤੁਸੀਂ ਕੀਤੀ ਉਹਨਾਂ ਨਾਲ ਵੀ ਲੋਕ ਮੈਨੂੰ ਐਂ ਕਹਿੰਦੇ ਨੇ?
ਮੈਂ ਸਭ ਤੋਂ ਪਹਿਲਾਂ ਕੀ ਸੀਗਾ, ਜਦੋਂ ਮੈਂ Song ਹੀ ਕਰਦਾ ਸੀਗਾ ਤੇ ਉਸ ਟਾਈਮ ਤੇ ਇੱਕ ਮੈਂ ਗਾਣਾ ਕੀਤਾ ਸੀ, ਪਰਮਵੀਰ ਇੱਕ ਐਕਟਰ ਨੇ, ਉਹਨਾਂ ਨੇ ਡਾਇਰੈਕਟ ਕੀਤਾ ਸੀਗਾ, ਉਹਨਾਂ ਦਾ ਡਾਇਰੈਕਟ ਕੀਤਾ ਹੋਇਆ ਇੱਕ ਗਾਣਾ ਕੀਤਾ ਸੀ, ਉਹਦੇ 'ਚ ਮੈਂ ਤੇ ਗੈਵੀ ਦੋਨੋਂ ਇਕੱਠੇ ਸੀ। ਉਸ ਗਾਣੇ ਨੂੰ ਦੇਖ ਕੇ ਮੈਨੂੰ ਇੰਡਸਟਰੀ ਤੋਂ ਫੋਨ ਆਏ ਤੇ ਹਰ ਕੋਈ ਮੈਨੂੰ ਪੁੱਛੇ ਕਿ ਵੀ ਯਾਰ ਬਹੁਤ ਵਧੀਆ ਐਕਟਿੰਗ ਕੀਤੀ ਹੈ, ਬਹੁਤ ਵਧੀਆ। ਉਦੋਂ ਤੱਕ ਮੈਨੂੰ ਕੁਝ ਨਹੀਂ ਪਤਾ ਸੀਗਾ ਜੇ ਗੁੱਗੂ ਭਾਜੀ ਦੇ ਨਾਲ ਮੈਨੂੰ ਲੋਕੀ ਜੋੜਨਗੇ, ਮੈਨੂੰ ਨਹੀਂ ਪਤਾ ਸੀਗਾ। ਫਿਰ ਜਦੋਂ ਮੈਂ ਫਿਲਮ ਕੀਤੀ, ਫਿਲਮ ਦੇ ਵਿੱਚ ਮੈਂ ਗੁੱਗੂ ਭਾਜੀ ਨੂੰ ਸਾਹਮਣੇ ਦੇਖਿਆ ਆਪਣੇ, ਤੇ ਇੱਕ ਹੁੰਦਾ ਨਾ ਕਿ ਸਾਹਮੋ ਸਾਹਮਣੇ ਜਦੋਂ ਤੁਸੀਂ ਹੁੰਦੇ ਆ ਤੇ ਤੁਹਾਨੂੰ ਲੱਗਦਾ ਯਾਰ ਇਹ ਤਾਂ ਸੇਮ ਟੂ ਸੇਮ, ਮਤਲਬ ਮੇਰੇ ਵਰਗੇ।
ਮਣੰਗਾ ਇੱਕੋ ਹੈ।
ਕੁਦਰਤੀ ਹੁੰਦਾ ਨਾ ਕਿ ਕੋਈ ਚੀਜ਼ਾਂ ਕਹਿੰਦੇ ਹੁੰਦੇ ਆ ਦੁਨੀਆ ਦੇ ਵਿੱਚ ਸੱਤ ਇੱਕੋ ਤਰ੍ਹਾਂ ਦੇ ਬੰਦੇ ਹੁੰਦੇ ਆ, ਮੈਨੂੰ ਲੱਗਦਾ ਸਾਡੇ ਪੰਜਾਬ 'ਚ ਦੋ ਬੰਦੇ ਤਾਂ ਸਾਹਮਣੇ ਦਿਖਦੇ ਆ।
ਜੀ। ਸਾਹਮਣੇ ਦਿਖਦੇ ਆ।
ਤੇ ਬਾਕੀ ਮੈਂ ਕਹੂੰਗਾ ਕਿ ਮੈਂ ਬਹੁਤ ਲੱਕੀ ਸੀਗਾ ਕਿ ਮੇਰੀ ਜਿਹੜੀ ਪਹਿਲੀ ਪੰਜਾਬੀ ਫਿਲਮ ਸੀਗੀ ਉਹਦੇ 'ਚ ਹੀ ਮੈਨੂੰ ਗੁੱਗੂ ਭਾਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਗੁੱਗੂ ਭਾਜੀ ਇਕੱਲੇ ਫਿਲਮਾਂ 'ਚ ਹੀਰੋ ਨਹੀਂ ਹੈਗੇ, ਉਹ ਕਿਰਦਾਰ ਵਾਈਜ਼ ਉਹ ਜਿਸ ਤਰ੍ਹਾਂ ਤੁਹਾਡੇ ਨਾਲ ਮਿਲਦੇ ਆ, ਬੋਲਦੇ ਆ, ਤੁਹਾਨੂੰ ਕੰਫਰਟੇਬਲ ਫੀਲ ਕਰਾਉਂਦੇ ਆ, ਉਹ ਹਰ ਚੀਜ਼ 'ਚ ਹੀਰੋਇਜ਼ਮ ਆ।